ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਤੁਹਾਡੇ ਖਾਤਰ ਆਪਾਂ ਬਹੁਤ ਸਾਰੀਆਂ ਗੱਡੀਆਂ ਲੈ ਕੇ ਪਹੁੰਚੇ ਹਾਂ, ਤੁਹਾਡੇ ਸ਼ਹਿਰ ਤੁਹਾਡੇ ਪਿੰਡ ਤੋਂ ਲੈ ਕੇ ਪਹੁੰਚੇ ਹਾਂ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਲੈ ਕੇ ਪਹੁੰਚੇ ਹਾਂ। ਜਿਹੜੇ ਏਰੀਆ 'ਚੋਂ ਜਿੰਨੇ ਕੁ ਰੇਟ ਵਾਸਤੇ ਤੁਸੀਂ ਕਹਿੰਦੇ ਸੀਗੇ ਓਨੇ ਰੇਟ ਦੇ ਵਿੱਚ ਲੈ ਕੇ ਪਹੁੰਚੇ ਹਾਂ ਜੀ। ਪੂਰੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 94659 29488। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਛ ਵੀ ਹੈ, ਕਿਸੇ ਵੀ ਏਰੀਆ 'ਚ ਵੇਚਣਾ ਜੇ ਤੁਸੀਂ ਚਾਹੁੰਦੇ ਹੋ, ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਹੀ ਗਿਆ ਸੀ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਉੱਤੇ ਆਪਣਾ ਨੰਬਰ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈਗਾ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਪਹਿਲੀ ਗੱਡੀ ਆਪਣੇ ਕੋਲੇ ਐਟੀਓਸ ਪਹੁੰਚੀ ਹੈ GD ਗੱਡੀ, SBS ਨਗਰ 'ਚ ਖੜੀ ਹੈਗੀ, ਸੈਕਿੰਡ ਓਨਰ ਗੱਡੀ ਹੈ ਜੀ। ਦੋਵੇਂ ਚਾਬੀਆਂ ਨਾਲ ਆਪਾਂ ਨੂੰ ਮਿਲ ਜਾਣਗੀਆਂ, ਕਾਗਜ਼ ਪੱਤਰ ਸਾਰੇ ਪੂਰੇ ਮਿਲ ਜਾਣਗੇ। 4,65,000 ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਦਾ ਰੰਗ ਚੈੱਕ ਕਰੋ ਜੀ, ਚਿੱਟੇ ਰੰਗ ਦੀ ਹੈ, ਪੰਜਾਬ ਨੰਬਰ ਹੈ। ਅੰਦਰੋਂ ਪੂਰੀ ਵਧੀਆ ਸੀ, ਬਾਹਰੋਂ ਪੂਰੀ ਵਧੀਆ ਪਈ ਹੈ। ਨਾ ਕੋਈ ਗੱਡੀ 'ਚ ਕਮੀ ਪੇਸ਼ੀ ਹੈ, ਨਾ ਕੋਈ ਐਕਸੀਡੈਂਟ ਹੋਈ ਹੈ, ਨਾ ਕੋਈ ਟੱਚਿੰਗ, ਨਾ ਕੋਈ ਲੱਗੀ ਹੋਈ ਹੈ ਜੀ। ਸਾਰਾ ਕੰਮ ਆਪਾਂ ਨੂੰ ਇੱਕ ਨੰਬਰ ਮਿਲੂਗਾ। ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈਗਾ ਇਸ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ। SBS ਨਗਰ ਮਾਲਕ ਦਾ ਏਰੀਆ, 4.65 ਦੇ ਵਿੱਚੋਂ ਘੱਟ ਵੱਧ ਕੀਤਾ ਜਾਊਗਾ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ ਸੀ, ਕਨਫਰਮ ਤੁਹਾਨੂੰ ਕਰਵਾਈ ਦਿੱਤਾ ਸਾਰਾ ਕੁਝ। 14 ਮਾਡਲ ਗੱਡੀ ਆ, ਸਕਰੀਨ ਵਗੈਰਾ ਲੱਗੀ ਹੋਈ ਹੈ, ਟਾਇਰ ਨਵੇਂ ਨੇ ਤੇ ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ, 94177 46340 ਮਾਲਕ ਦਾ ਨੰਬਰ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਵੇਲੇ ਫੋਨ ਕਰ ਲਿਓ ਮਾਲਕ ਨੂੰ ਇੱਕ ਵਾਰੀ ਲਾਜ਼ਮੀ। ਸੈਕਿੰਡ ਗੱਡੀ ਆਪਾਂ ਸਵਿਫਟ ZXI petrol plus CNG ਤੇ ਲੈ ਕੇ ਪਹੁੰਚੇ ਹਾਂ ਅਸੀਂ। ਗੱਡੀ ABS ਬ੍ਰੇਕਾਂ 'ਚ, ਮਾਡਲ ਦੀ ਗੱਲ ਕਰੀਏ 7 ਹੈ, ਪਾਸਿੰਗ 2027 ਤੱਕ, ਇੰਜਣ ਪੂਰਾ ਵਧੀਆ ਜੀ, ਫੁੱਲ ਗਰੰਟਡ ਗੱਡੀ ਇਹ। ਨਾ ਤਾਂ ਗੱਡੀ 'ਚ ਕੋਈ ਕਮੀ ਪੇਸ਼ੀ ਹੈ, ਨਾ ਕੋਈ ਗੱਡੀ ਲੱਗੀ ਹੋਈ ਹੈ, ਨਾ ਕੋਈ ਵੱਜੀ ਹੋਈ ਹੈ। ਸਾਰਾ ਕੁਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ ਤਾਂ ਗੱਡੀ ਨੂੰ ਜਾ ਕੇ ਦੇਖ ਵੀ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਵੀ ਦੇਖ ਸਕਦੇ ਹੋ ਜੀ। ਕੱਲੀ ਕੱਲੀ ਆਪਾਂ ਗੱਲ ਤੁਹਾਡੇ ਨਾਲ ਸਾਂਝੀ ਕਰ ਹੀ ਰਹੇ ਹਾਂ ਜੀ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਜੀ 9206322224। ਬਾਕੀ ਰਾਮਪੁਰਾ ਫੂਲ ਮਾਲਕ ਦਾ ਏਰੀਆ, 1.35 ਡਿਮਾਂਡ ਹੈ ਜੀ। ਨਵੀਂ ਬੈਟਰੀ ਹੈ, ਸੀਟ ਕਵਰ, ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਬਾਕੀ ਫੋਟੋਆਂ 'ਚ ਸਾਰਾ ਕੁਝ ਤੁਸੀਂ ਦੇਖ ਹੀ ਲਿਆ ਜੀ। ਗੱਲ ਕਰਾਂਗੇ ਆਪਾਂ ਗੱਡੀ ਦੀ। ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਵੈਗਨਰ। ਗੱਡੀ ਦੀਆਂ ਫੋਟੋਆਂ ਪਹਿਲਾਂ ਤਾਂ ਚੈੱਕ ਕਰੋ ਜੀ। ਵਧੀਆ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਸੋਹਣੀ ਗੱਡੀ ਹੈ, ਮਾਡਲ ਵਧੀਆ ਸੀ, ਰੇਟ ਬਹੁਤ ਵਧੀਆ ਤੇ ਵੀਡੀਓ 'ਚ ਤੁਹਾਨੂੰ ਫੋਟੋਆਂ ਦੇਖਣ ਨੂੰ ਮਿਲ ਰਹੀਆਂ ਸੀ। ਫੋਟੋਆਂ ਤੁਸੀਂ ਦੱਸੋ ਤੁਹਾਨੂੰ ਕਿਵੇਂ ਦੀਆਂ ਲੱਗ ਰਹੀਆਂ ਸੀ, ਗੱਡੀ ਕਿਵੇਂ ਦੀ ਲੱਗ ਰਹੀ ਹੈ ਫੋਟੋਆਂ 'ਚ ਅੰਦਾਜ਼ਾ ਲੱਗ ਹੀ ਗਿਆ ਜੀ ਤੁਹਾਨੂੰ। ਮਾਡਲ 5, ਪਾਸਿੰਗ ਆਊਟ ਹੈ, ਫਸਟ ਓਨਰ ਹੈ, ਤੇ ਅਹਿਮਦਗੜ੍ਹ ਮੰਡੀ ਮਾਲਕ ਦਾ ਏਰੀਆ, 60,000 ਰੁਪਏ ਡਿਮਾਂਡ ਹੈ, 80 ਪੈਸੇ ਟਾਇਰ ਨੇ, ਸਾਰਾ ਕੁਝ ਵਧੀਆ ਗਾ, ਮੈਟਿੰਗ ਮੂਟਿੰਗ ਹਰ ਚੀਜ਼ ਆਪਾਂ ਨੂੰ ਵਧੀਆ ਮਿਲੂ, ਟਾਇਰ ਟੱਪਾ ਠੀਕ ਹੈ। ਮਾਲਕ ਦਾ ਏਰੀਆ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਪੁੱਛਣਾ ਮਾਲਕ ਤੋਂ, ਕਰੋ ਗੱਲਬਾਤ ਆਪ ਹੀ ਸੇ। ਤੇ ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਵੀਡੀਓ ਪਸੰਦ ਆਈ ਹੈ ਜਰੂਰ ਅੱਗੇ ਸ਼ੇਅਰ ਕਰ ਦਿਓ ਤੇ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਉਹਨੂੰ ਲਾਜ਼ਮੀ ਦੱਬ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਚੈਨਲ ਤੇ ਪਹੁੰਚੋ, ਇਸੇ ਤਰ੍ਹਾਂ ਦੀ ਵੀਡੀਓ ਆਪਣੇ ਚੈਨਲ ਤੇ ਹਰ ਰੋਜ਼ ਜੇ ਤੁਸੀਂ ਦੇਖਣਾ ਚਾਹੁੰਦੇ ਹੋ, ਥੱਲੇ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ, 9465929488। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।